ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਉਹਨਾਂ ਦੇ ਤਹਿਤ ਹੀ ਗੁਰਦਾਸਪੁਰ ਪੁਲਿਸ ਵੱਲੋਂ ਕਾਫੀ ਲੰਬੇ ਸਮੇਂ ਤੋਂ ਜੋ ਡਰਗ ਦੇ ਅਗੇਂਸਟ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਮੂਹਿੰਮ ਦੇ ਤਹਿਤ ਅੱਜ ਗੁਰਦਾਸਪੁਰ ਦੇ ਵਿੱਚ ਪੂਰੇ ਡਿਸਟ੍ਰਿਕਟ ਦੇ ਲੈਵਲ ਤੇ ਹੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਕਾਫੀ ਸਾਰੇ ਜਿਹੜੇ ਸਾਡੇ ਆਈਡੈਂਟੀਫਾਈਡ ਡਰਗ ਹੌਟਸਪots ਹੈ ਉਹਨਾਂ ਨੂੰ ਲੋਕੇਟ ਕੀਤਾ ਗਿਆ ਹੈ ਤੇ ਉੱਥੇ ਜਿਹੜੇ ਸਮੱਗਲਰਸ ਹੈਗੇ ਜਾਂ ਜਿਹੜੇ ਡਰਗ ਦੇ ਕਾਰੋਬਾਰ ਦੇ ਵਿੱਚ ਸ਼ਾਮਿਲ ਰਹਿੰਦੇ ਹਨ ਉਹਨਾਂ ਤੇ ਕਰਾਤੇ ਰੇਡ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸਰਚ ਆਪਰੇਸ਼ਨ ਦੇ ਵਿੱਚ ਅਸੀਂ ਟੋਟਲ 9 ਲੋਕੇਸ਼ਨਸ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਆਈਡੈਂਟੀਫਾਈ ਕੀਤੀ ਹੈ ਜਿੱਥੇ 187 ਤੋਂ ਵੱਧ ਜਿਹੜੇ ਹੈ ਵਕਫ-ਵਕ ਕਰ ਹੈਗੇ ਜਾਂ ਠਿਕਾਣੇ ਹੈ ਇਹਨਾਂ ਤੇ ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ। ਉਹਦੇ ਤਹਿਤ ਹੀ ਅੱਜ ਇੱਥੇ ਇਸਲਾਮਾਬਾਦ ਮੋਹੱਲਾ ਜੋ ਕਿ ਡਰਗ ਦੇ ਲਈ ਕਾਫੀ ਨੋਟੋਰੀਅਸ ਹੈ ਉੱਥੇ ਵੀ ਐਸਪੀ ਹੈੱਡਕੁਆਟਰ ਤੇ ਡੀਐਸਪੀ ਸਿਟੀ ਐਸਐਚਓ ਸਿਟੀ ਤੇ ਬਾਕੀ ਕਾਰੇ ਸਾਰੇ ਆਫਸਰਸ ਤੇ ਜਿਹੜੀ ਸਾਰੀ ਟੀਮਾਂ ਹੈਗੀ ਉਹਨਾਂ ਦੇ ਥਰੂ ਨਾਰਕੋਟਿਕਸ ਦਾ ਡੌਗ ਯੂਜ਼ ਕਰਦੇ ਵਕ-ਵਕ ਤਾਵਾਤੇ ਚੈਕਿੰਗ ਕੀਤੀ ਜਾ ਰਹੀ ਹੈ ਅੱਜ ਕੋਈ ਕਾਮਯਾਬੀ ਜਿਆ ਸੁਣੋਈ ਹੈ ਕਾਮਯਾਬੀ ਹਾਲੇ ਹਾਸਲ ਹੋਈ ਹੈ 1 20 ਗ੍ਰਾਮ ਹੈਰੋਇਨ ਜਿਹੜੀ ਰਿਕਵਰ ਹੋਈ ਹੈ ਜੋ ਹਨਾ ਪਤਾ ਚੱਲਿਆ ਕਈ ਥਾਵਾਂ ਤੇ ਸਾਨੂੰ ਇਲੀਗਲ ਜਿਹੜੀ ਸ਼ਰਾਬ ਦੀ ਸਟੋਰੇਜ ਕੀਤੀ ਹੁੰਦੀ ਹੈ ਉਹ ਵੀ ਪਤਾ ਚੱਲਿਆ ਤੋ ਉਹ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਇੱਕ ਵਾਰ ਜਦੋਂ ਸਰਚ ਆਪਰੇਸ਼ਨ ਕੰਪਲੀਟ ਹੋ ਜਾਊਗਾ ਤੋ ਇਸ ਇੱਕ ਡਿਟੇਲਡ ਜਿਹੜਾ ਨੋਟ ਵੀ ਅਸੀਂ ਜਾਰੀ ਕਰਾਂਗੇ ਹੋਰ ਵੀ ਕਿਤੇ ਕਰਨੀ ਚਾਹੀਦੀ ਹੈ ਇਸਲਾਮਾਬਾਦ ਨੇ ਨਹੀਂ ਮੈਂ ਆਲਰੇਡੀ ਆਵਾਂਖਾ ਵੀ ਚੈਕਿੰਗ ਕਰਕੇ ਆਇਆ ਆਵਾਂਖਾ ਐਫਐਸ ਵੀ ਸਾਥ ਤੇ ਉੱਥੇ ਡੀਐਸਪੀ ਵੀ ਆਏ ਉਹਨਾਂ ਦੀ ਟੀਮ ਲੱਗੀ ਹੋਈ ਹੈ ਡੀਐਸਪੀ ਕਲਾਨੌਰ ਕਲਾਨੌਰ ਦੇ ਏਰੀਆ ਦੇ ਵਿੱਚ ਕਰ ਰਹੇ ਹੈ ਐਸਪੀ ਡੀ ਜਿਹੜੇ ਹੈ ਉਹ ਨਾਰੀਵਾਲ ਦੇ ਜਿਆਦਾ ਚੈਕਿੰਗ ਕਰ ਰਹੇ ਹੈ ਇਹ ਵਕਤ-ਵਕਤਾਂ ਤੇ ਇੱਕ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈ ਕਿਉਂਕਿ ਹੌਣ ਸਰਦੀਆਂ ਦੇ ਦਿਨ ਹੈਗੇ ਇਸ ਟਾਈਮ ਤੇ ਕਾਫੀ ਕੰਪਲੇਨਟ ਹੁੰਦੀ ਹੈ ਕਿ ਧੁੰਦ ਦਾ ਫਾਇਦਾ ਉਠਾ ਕੇ ਕਈ ਸਮੱਗਲਰ ਜਿਹੜੇ ਹਨ ਉਹ ਸਮੱਗਲਿੰਗ ਦੇ ਵਿੱਚ ਇਨਵੋਲਵ ਹੁੰਦੇ ਹਨ ਤੋਂ ਇਹਨੂੰ ਇਹ ਮੁਖ ਰੱਖਦੇ ਵੇ ਅਸੀਂ ਅਰਲੀ ਮਾਰਨਿੰਗ ਤੋਂ ਹੀ ਚੈਕਿੰਗ ਕਰਵਾਈ ਹੈ ਤੇ ਇਹਦੇ ਨਾਲ ਕਾਫੀ ਡੈਟਰੈਂਸ ਵੀ ਇਹਦਾ ਅਸਰ ਹੁੰਦਾ ਹੈ ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ ਕਿ ਉਹ ਬਾਰੀ ਪੁਲਿਸ ਫੋਰਸ ਦੇ ਨਾਲ ਜਦੋਂ ਅਸੀਂ ਚੈਕਿੰਗ ਕਰਦੇ ਹਾਂ ਤੇ ਇੱਕ ਡੈਟਰੈਂਟ ਇਫੈਕਟ ਹੈ ਤੇ ਲੋਕਾਂ ਦੇ ਅੰਦਰ ਕੌਨਫੀਡੈਂਸ ਜਾਂਦਾ ਹੈ ਸਭ ਨੌਜਵਾਨ ਅਜੇ ਵੀ ਜਿਹੜੇ ਆ ਕੁਝ ਲੱਗੇ ਹੋਏ ਆ ਕੀ ਕਹਣਾ ਚਾਹੁੰ ਕਿ ਉਹਨਾਂ ਦੇ ਪੇਰੈਂਟਸ ਨੂੰ ਕੱਲ ਵੀ ਅਸੀਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ ਜਿਹਦੇ ਵਿੱਚ ਕਾਫੀ ਸੰਵੇਦਨਸ਼ੀਲ ਪੈਰਾ ਜਾਂ ਮੈਸੇਜ ਇਸ ਤਰ੍ਹਾਂ ਦਾ ਲਿਖਿਆ ਹੋਇਆ ਸੀ ਜਿਹੜਾ ਅੱਜ ਇਹ ਜਿਹੜੀ ਪ੍ਰੋਬਲਮ ਹੈਗੀ ਕਿਉਂਕਿ ਇਹ ਸੋਸਾਇਟੀਲ ਪ੍ਰੋਬਲਮ ਵੀ ਹੈ ਕਿਉਂਕਿ ਇੱਕ ਐਡਿਕਟ ਜਦੋਂ ਐਡਿਕਟ ਬਣ ਜਾਂਦਾ ਹੈ ਉਹ ਰਾਤੋ ਰਾਤ ਵੀ ਐਡਿਕਟ ਨਹੀਂ ਹੋ ਸਕਦਾ ਤੇ ਇਹ ਅਸੀਂ ਦੇਖ ਹੀ ਰਹੇ ਹਾਂ ਕਿ ਜਿਹੜੇ ਸਾਡੇ ਦੁਸ਼ਮਨ ਦੇਸ਼ ਹੈਗੇ ਉਹਨਾਂ ਦੇ ਪ੍ਰਤੀ ਉਹਨਾਂ ਦੇ ਜਿਹੜੇ ਮਨਸੂਬੇ ਹੁੰਦੇ ਆ ਕਿ ਸਰਦ 파ਰਉਂ ਡਰੋਨ ਰਹੀ ਜਾਂ ਫਿਰ ਵਕ ਵਕ ਤਰੀਕੇ ਦੇ ਨਾਲ ਉਹ ਜਿਹੜੇ ਲੋਕ ਹੈਗੇ ਤੇ ਲੋਕ ਲੋਗ ਹੈ ਉਹਨਾਂ ਨੂੰ ਗੁੰਮਰਾਹ ਕਰਕੇ ਪੈਸੇ ਦਾ ਲਾਲਚ ਦੇ ਗਿਆ ਕੋਈ ਹੋਰ ਲਾਲਚ ਦੇ ਇਸ ਚੀਜ਼ ਦੇ ਵਿੱਚ ਇਨਵੋਲ ਕਰਦੇ ਹੈ ਤੇ ਇਹਦਾ ਜਿਹੜਾ ਖਾਮਿਆਜ਼ਾ ਅਲਟੀਮੇਟਲੀ ਜੋ ਸਾਡਾ ਯੂਥ ਹੈ ਜਾਂ ਫਿਰ ਜੋ ਇਹਦੀ ਚਪੇੜ ਦੇ ਵਿੱਚ ਆ ਰਿਹਾ ਉਹ ਇਹਦਾ ਖਾਮਿਆਜ਼ਾ ਭੁਗਤ ਰਿਹਾ ਹੈ ਤੇ ਸਾਡੀ ਹਾਜੀ ਚੈਕਿੰਗ ਚਲਦੀ ਰਹਣਗੀ ਅੱਜ ਦੁਪਹਿਰ ਤੱਕ ਪੂਰਾ ਜਿਹੜਾ ਹੈ ਪੂਰਾ ਆਪਰੇਸ਼ਨ ਕੰਪਲੀਟ ਕੀਤਾ ਜਾਏਗਾ ਸੇ ਇਹਦੇ ਵਿੱਚ ਅਸੀਂ ਉਹ ਵੀ ਹੈਗਾ ਕਿ ਸਾਨੂੰ ਲਾਸਟ ਇਅਰ ਜਿਹੜਾ ਹੈ ਕਾਫੀ ਜ਼ਿਆਦਾ ਸਫਲਤਾ ਮਿਲੀ ਸੀ ਦਰਅਸਲ ਅਸੀਂ ਆਲਮੋਸਟ 49 ਕਿਲੋਗ੍ਰam ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਸੀ ਉਸ ਤੋਂ ਇਲਾਵਾ ਚਰਸ ਗਾਂਜਾ ਹਫੀਮ ਤੇ ਬਾਕੀ ਜਿਹੜੇ ਕੈਪਸੂਲ ਹੁੰਦੇ ਆ ਉਹ ਵੀ ਰਿਕਵਰ ਕੀਤੇ ਸੀ ਜਿਹੜੇ ਸਮਗਲਰ ਹੈ ਉਹਨਾਂ ਦੇ ਅਗੇਂਸ ਅਸੀਂ ਫਾਈਨੈਂਸ਼ੀਅਲੀ ਵੀ ਕਾਫੀ ਆਪਣੀ ਐਕਟੀਵਿਟੀ ਪੜਾਈ ਹੈ ਕਰੀਬ 5 ਇਦਾਂ ਦੇ ਸਮਗਲਰਸ ਹੈ ਜਿਨ੍ਹਾਂ ਦੀ ਅਸੀਂ ਪ੍ਰਾਪਰਟੀ ਜ਼ਬਤ ਕਰਾਈ ਹੈ 1.5 ਕਰੋੜ ਤੋਂ ਵੱਧ ਉਹਨਾਂ ਦੀ ਪ੍ਰਾਪਰਟੀ ਸੀਗੀ ਜੋ ਕਿ ਹੁਣ ਕਬਜ਼ੇ ਸਰਕਾਰ ਦੇ ਕਬਜ਼ੇ ਵਿੱਚ ਹੈਗੀ ਤੇ ਉਹਨੂੰ ਉਹ ਵੇਚ ਨਹੀਂ ਸਕਦੇ ਤੇ ਉਹਦੇ ਥਰੋ ਇਨਕਮ ਨਹੀਂ ਕਮਾ ਸਕਦੇ ਇਸ ਤੋਂ ਇਲਾਵਾ ਅਸੀਂ ਕਈ ਸਾਰੇ ਪਿੱਟ ਦੇ ਵੀ ਕੇਸਿਸ ਬਣਾਏ ਜੋ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ ਜਿਹੜਾ ਨੋਨ ਸਮਗਲਰ ਹੈ ਔਰ ਆਪਣੇ ਹਰਕਤਾਂ ਤੋਂ ਬਾਜ਼ ਨਹੀਂ ਆਂਦਾ ਉਹਨਾਂ ਦੇ ਅਸੀਂ ਪ੍ਰੋਪੋਜ਼ਲ ਬਣਾਏ ਹੈ ਜੋ ਕਿ ਹੁਣ ਗਵਰਨਮੈਂਟ ਦੇ ਕੋਲ ਹੈਗੇ ਤੇ ਉਹਦੇ ਦੇ ਵੀ ਜਲਦ ਫੈਸਲਾ ਲਿਖੇ ਇਸ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈ ਜੋ ਕਿ ਬਾਰ-ਬਾਰ ਕ੍ਰਾਈਮ ਕਰਦੇ ਆ ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਵੀ ਪਾਵਾਂਗੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਜੋ ਬੱਚੇ ਕਰਦੇ ਹੈ ਜਾਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੈ ਪੇਰੈਂਟਸ ਨੂੰ ਸੋ ਇਹ ਹੀ ਮੈਸੇਜ ਦੇਣਾ ਚਾਹੁੰਦੇ ਹੈ ਕਿ ਨਸ਼ਾ ਜਿਹੜਾ ਹੈ ਉਹ ਇੱਕ ਨਾ ਸਿਰਫ ਆਪਣੇ ਉਸ ਪਰਿਵਾਰ ਨੂੰ ਖਰਾਬ ਕਰਦਾ ਹੈ ਉਹ ਇੱਕ ਇਕਨੋਮਿਕ ਮਾਰ ਵੀ ਮਾਰਦਾ ਹੈ ਕਿਉਂਕਿ ਨਸ਼ਾ ਕਰਨ ਦੇ ਲਈ ਪੈਸਾ ਕਾਫੀ ਇੱਕ ਜ਼ਰੂਰਤ ਹੁੰਦੀ ਹੈ ਪੈਸੇ ਦੀ ਜਿਸ ਕਰਕੇ ਬੱਚਾ ਜਿਹੜਾ ਹੈ ਉਹ ਕ੍ਰਿਮੀਨਲ ਬਣ ਜਾਂਦਾ ਹੈ ਤੇ ਕਈ ਜਿਹਾ ਅਸੀਂ ਕੇਸਸ ਦੇਖਿਆ ਬੜੇ ਸੈਂਸਿਟਿਵ ਕ੍ਰਾਈਮ ਬੜੇ ਦਰਦਨਾਕ ਕ੍ਰਾਈਮ ਬੱਚੇ ਜਿਹੜੇ ਉਹ ਕਰ ਦਿੰਦੇ ਹੈ ਤੋਂ ਨਸ਼ੇ ਤੋਂ ਜਿੰਨਾ ਦੂਰ ਰੱਖ ਸਕੀ ਹੈ ਅਸੀਂ ਰੱਖ ਉਹ ਰੱਖਣਾ ਚਾਹੀਦਾ ਹੈ ਪੇਰੈਂਟਸ ਨੂੰ ਉਹਨਾਂ ਦੀ ਐਕਟੀਵਿਟੀਜ਼ ਤੇ ਨਜ਼ਰ ਰੱਖਣੀ ਚਾਹੀਦੀ ਹੈ ਤੇ ਕਿੱਥੇ ਵੀ ਕੋਈ ਅਗਰ ਸ਼ੱਕ ਜਾਂ ਉਹਨਾਂ ਨੂੰ ਡਾਊਟ ਹੁੰਦਾ ਹੈ ਬੱਚੇ ਦੇ ਐਕਟੀਵਿਟੀ ਦੇ ਪ੍ਰਤੀ ਉਹ ਇਵਨ ਪੁਲਿਸ ਨੂੰ ਆ ਕੇ ਦੱਸ ਸਕਦੇ ਆ ਟੀਚਰਸ ਜਿਹੜੇ ਹਨ ਉਹ ਵੀ ਅਵੇਅਰ ਹਨ ਬੱਚਿਆਂ ਦੀ ਐਕਟੀਵਿਟੀਜ਼ ਤੇ ਨਜ਼ਰ ਰੱਖਣ ਤੇ ਪੁਲਿਸ ਦਾ ਸਾਥ